Gurdwara Rwalsar Sahib Himachal Pradesh ਦੇ ਮੰਡੀ ਜ਼ਿਲ੍ਹੇ ਵਿੱਚ rewalsar lake 'ਤੇ ਸਥਿਤ ਹੈ। ਇਹ ਸਿੱਖਾਂ ਲਈ ਬਹੁਤ ਹੀ ਇਤਿਹਾਸਕ ਤੇ ਪਵਿੱਤਰ ਥਾਂ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਹਿਮਾਚਲ ਦੇ ਰਾਜਿਆਂ ਨੂੰ ਔਰੰਗਜ਼ੇਬ ਦੇ ਖ਼ਿਲਾਫ਼ ਇਕੱਠੇ ਹੋਣ ਲਈ ਸੰਦੇਸ਼ ਭੇਜੇ, ਉਹਨਾਂ ਵਿੱਚੋਂ ਇੱਕ ਚਿੱਠੀ ਇੱਥੋਂ ਦੇ ਰਾਜਾ ਨੂੰ ਵੀ ਭੇਜੀ ਗਈ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਪਹਾੜੀ ਰਾਜਿਆਂ ਨਾਲ ਸੰਪਰਕ ਕੀਤਾ ਤੇ ਸਤਾਰਾਂ ਸੌ ਪੰਜ ਸਤਾਰਾਂ ਸੌ ਛੇ ਦੇ ਆਸ-ਪਾਸ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸਨ। ਇੱਥੇ ਗੁਰੂ ਸਾਹਿਬ ਨੇ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਰਾਜਿਆਂ ਨੂੰ ਮੁਗਲਾਂ ਦੇ ਖ਼ਿਲਾਫ਼ ਇਕੱਠੇ ਹੋਣ ਲਈ ਕਿਹਾ। ਰਿਵਾਲਸਰ ਸਾਹਿਬ ਉਹ ਥਾਂ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਧਰਮ ਅਤੇ ਨਿਆਂ ਲਈ ਰਾਜਿਆਂ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ। ਇਹ ਥਾਂ ਸਿੱਖਾਂ, ਹਿੰਦੂਆਂ ਅਤੇ ਬੁੱਧਾਂ ਲਈ ਇੱਕ ਸਾਂਝੀ ਪਵਿੱਤਰ ਧਰਤੀ ਹੈ। ਇਹ ਸਥਾਨ ਹਿਮਾਚਲ ਦੇ ਮੰਡੀ ਜ਼ਿਲ੍ਹੇ ਵਿੱਚ ਸਮੁੰਦਰ ਤਲ ਤੋਂ ਲਗਭਗ ਤੇਰ੍ਹਾਂ ਸੌ ਸੱਠ ਮੀਟਰ ਦੀ ਉਚਾਈ 'ਤੇ ਬਣਿਆ ਹੋਇਆ ਹੈ। ਬਹੁਤ ਸੋਹਣਾ ਸ਼ਹਿਰ ਹੈ। ਸਾਨੂੰ ਇੱਕ ਵਾਰੀ ਉੱਥੇ ਜ਼ਰੂਰ ਜਾਣਾ ਚਾਹੀਦਾ ਹੈ, ਕਿਉਂਕਿ ਸਿੱਖਾਂ ਦਾ ਇੱਥੇ ਇੱਕ ਧਾਰਮਿਕ ਸਥਾਨ ਵੀ ਬਣਿਆ ਹੋਇਆ, ਜਿਹੜਾ ਹੁਣ ਤੁਸੀਂ ਸਾਹਮਣੇ ਦੇਖ ਰਹੇ ਹੋ। ਇਹ ਗੁਰਦੁਆਰਾ ਸਾਹਿਬ ਦੀ ਸੰਗਤ ਵੈਸੇ ਬਹੁਤ ਘੱਟ ਆਉਂਦੀ ਹੈ। ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ, ਕਿਉਂਕਿ ਬਹੁਤੇ ਲੋਕਾਂ ਨੂੰ ਇਸ ਸਥਾਨ ਬਾਰੇ ਆਪਣਾ ਨਹੀਂ ਪਤਾ ਹੈਗਾ ਅਤੇ ਇੱਕ ਵਾਰੀ ਜ਼ਰੂਰ ਜਾਣਾ ਚਾਹੀਦਾ ਆਪਾਂ ਨੂੰ। ਸਾਹਮਣੇ ਆ ਗਿਆ ਜੀ ਲੰਗਰ ਹਾਲ। ਇੱਥੇ ਇੱਕ ਬਹੁਤ ਸੋਹਣਾ ਲੰਗਰ ਹਾਲ ਵੀ ਬਣਿਆ ਹੋਇਆ ਹੈ ਅਤੇ ਪਾਰਕਿੰਗ ਦਾ ਏਰੀਆ ਵੀ ਹੈ। ਇਹ ਜੋ ਸਾਹਮਣੇ ਤੁਸੀਂ ਮੂਰਤੀ ਬਣੀ ਹੋਈ ਦੇਖ ਰਹੇ ਹੋ, ਇਹ ਪਦਮ ਸੰਭਵ ਦੀ ਬਣੀ ਹੋਈ ਮੂਰਤੀ ਹੈ। ਇਸ ਦੀ ਉਚਾਈ ਲਗਭਗ ਇੱਕ ਸੌ ਪੰਜਾਹ ਫੁੱਟ ਹੈ। ਇਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਉਹ rewalsar lake ਹੈ। ਇਹ ਬੁੱਧ ਧਰਮ ਵਿੱਚ ਇਹਦੀ ਬਹੁਤ ਮਹੱਤਤਾ ਹੈ ਅਤੇ ਇਹਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ। ਇਹਦੀ ਵੀ ਇੱਕ ਬਹੁਤ ਲੰਬੀ ਕਹਾਣੀ ਹੈ। ਚਲੋ ਆਜੋ, ਬਾਕੀ ਆਪਾਂ ਇੱਥੇ ਦਾ ਆਲਾ ਦੁਆਲਾ ਦੇਖਦੇ ਹਾਂ ਅਤੇ ਅੰਦਰ ਚੱਲਦੇ ਹਾਂ, ਇਹਦੇ ਕਿਆ ਕੁਛ ਹੈ ਅੰਦਰ। ਜਦੋਂ ਆਪਾਂ ਸਾਹਮਣੇ ਜਾਂਦੇ ਹੈ ਤਾਂ ਬੜਾ ਸੋਹਣਾ ਬਣਿਆ ਹੋਇਆ ਇਹ, ਅਤੇ ਸਾਹਮਣੇ ਇੱਕ ਉਹ ਦੇਖੋ, ਸਾਹਮਣੇ ਕਿੱਡਾ ਬੜਾ ਘੰਟਾ ਵੀ ਟੰਗਿਆ ਹੋਇਆ ਆ। ਇੱਥੇ ਜ਼ਿਆਦਾਤਰ ਬੁੱਧ ਧਰਮ ਦੇ ਲੋਕ ਰਹਿੰਦੇ ਆ ਅਤੇ ਹਿੰਦੂ ਧਰਮ ਨਾਲ ਵੀ ਇੱਥੇ ਸੰਬੰਧ ਹੈਗਾ ਆ। ਉੱਥੇ ਉਰੇ ਮੰਦਰ ਵੀ ਇੱਕ ਬਣਿਆ ਹੋਇਆ ਆ, ਪਰ ਜ਼ਿਆਦਾਤਰ ਲੋਕ ਉਰੇ ਬੁੱਧ ਧਰਮ ਦੇ ਰਹਿੰਦੇ ਆ। ਆਹ ਦੇਖੋ ਸਾਹਮਣੇ ਕਿੱਡਾ ਬੜਾ ਘੰਟਾ ਟੰਗਿਆ ਹੋਇਆ ਇਹਨਾਂ ਨੇ। ਇਹ ਇਹਨਾਂ ਦਾ ਇਤਿਹਾਸ ਉਰੇ ਕਾਫੀ ਵੱਡਾ ਆ। ਮੈਂ ਵੀ ਚੈਟ ਜੀ ਪੀ ਟੀ ਤੋਂ ਪੜ੍ਹਿਆ ਤਾ, ਬਾਕੀ ਬਹੁਤੀ ਕੋਈ ਜਾ ਬੜੀ ਜਾਣਕਾਰੀ ਤਾਂ ਮੈਨੂੰ ਵੀ ਨਹੀਂ ਹੈਗੀ ਇਹਦੇ ਬਾਰੇ। ਪਰ ਤੁਸੀਂ ਦੇਖ ਸਕਦੇ ਹੋ ਵੀ ਇਹ ਨਾ ਮੰਡੀ ਜ਼ਿਲ੍ਹੇ ਤੋਂ, ਮੰਡੀ ਤੋਂ ਪੱਚੀ ਕਿਲੋਮੀਟਰ ਸਾਈਡ ਪਰ ਰਹਿ ਜਾਂਦਾ ਇਹ ਸਥਾਨ। ਬਾਕੀ ਤੁਸੀਂ ਜਿੰਨਾ ਵੀ ਆਹ ਦੇਖ ਰਹੇ ਹੋ, ਆਹ ਇਹ ਸਾਰੇ ਬੁੱਧ ਧਰਮ ਦੇ ਨਾਲ ਆ। ਜਿਹੜੇ ਆ ਬਾਈ ਫਿਰਦੇ ਗੰਜੇ ਜੇ, ਇਹ ਸਾਰੇ ਉਹੀ ਆ ਬੁੱਧ ਧਰਮ ਵਾਲੇ। ਇਹ ਜੋ ਤੁਸੀਂ ਸਾਰਾ ਦੇਖਿਆ, ਇਹ ਬੁੱਧ ਧਰਮ ਦੇ ਰਿਲੇਟਡ ਸੀਗਾ। ਚਲੋ ਹੁਣ ਆਪਾਂ ਚੱਲਦੇ ਹਾਂ ਬਾਹਰ। ਬਾਹਰ ਜਾ ਕੇ ਆਪਾਂ ਬਾਜ਼ਾਰ ਦੇਖਦੇ ਹਾਂ। ਆਹ ਦੇਖੋ, ਬਾਜ਼ਾਰ 'ਚ ਵੀ ਜੋ ਵੀ ਹੈਗਾ ਨਾ, ਇਹ ਜਿਵੇਂ ਇਹਨਾਂ ਨੇ ਬੁੱਧਾਂ ਦੀ ਮੂਰਤੀ ਵਗੈਰਾ ਰੱਖੀ ਹੋਈ ਹੈ, ਇਹ ਸਾਰਾ ਕੁਛ ਉਸੀ ਦੇ ਰਿਲੇਟਡ ਰੱਖਿਆ ਹੋਇਆ। ਜੋ ਵੀ ਬਾਜ਼ਾਰ 'ਚ ਵਿਕਦਾ ਨਾ, ਇਹ ਸਾਰਾ ਕੁਛ ਉਹਨਾਂ ਦੇ ਵਿਕਦਾ ਉੱਥੇ, ਕਿਉਂਕਿ ਉਰੇ ਜ਼ਿਆਦਾਤਰ ਲੋਕ ਬੁੱਧ ਧਰਮ ਦੇ ਹੀ ਰਹਿੰਦੇ ਆ। ਆਹ ਦੇਖੋ, ਜਿੰਨੇ ਵੀ ਤੁਸੀਂ ਆਹ ਨੇਪਾਲੀ ਜਿਹੇ ਦੇਖਦੇ ਆ ਨਾ, ਇਹ ਸਾਰੇ ਉਹੀ ਹੈ ਇਹ।
ਆਹ ਝੰਡੇ ਦੇਖੋ ਕਿਹੜੇ ਹਿਸਾਬ ਨਾਲ ਨਾ ਟੰਗੇ ਵੀ, ਜਦੋਂ ਆਪਾਂ ਉੱਥੋਂ ਨੂੰ ਜਾਂਦੇ ਲੇਹ ਵਾਲੀ ਸਾਈਡ, ਉੱਪਰ ਲੋਕਾਂ ਨੇ ਬਾਈਕਾਂ 'ਤੇ ਲਾਏ ਹੁੰਦੇ ਆ ਓਮ ਪਦਮਾਏ ਨਮੇ ਲਿਖ ਕੇ। ਅਤੇ ਇੱਥੇ ਇੱਕ ਮੰਦਰ ਵੀ ਬਣਿਆ ਹੋਇਆ ਇਹ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ, ਉੱਪਰ ਲਿਖਿਆ ਹੋਇਆ, ਕਿਰਪਿਆ ਇਸ ਹੈਂਡ ਪੰਪ ਕਾ ਪਾਣੀ ਪੀਣੇ ਕੇ ਲੀਏ ਨਾ ਪ੍ਰਯੋਗ ਕਰੇ। ਅਤੇ ਸਾਹਮਣੇ ਇੱਕ ਆਹ ਵੀ ਮੰਦਰ ਬਣਿਆ ਹੋਇਆ ਆ। ਸ਼ਹਿਰ ਬੜਾ ਸੋਹਣਾ ਯਾਰ ਇਹ। ਇਹ ਮੰਡੀ ਤੋਂ ਪੱਚੀ ਕਿਲੋਮੀਟਰ ਸਾਈਡ ਨੂੰ ਹਟ ਕੇ ਸ਼ਹਿਰ ਬਣਿਆ ਹੋਇਆ ਇਹ। ਅਤੇ ਨਾਲੇ ਇਹਦੇ ਗੁਰਦੁਆਰਾ ਸਾਹਿਬ ਹੈ ਅਤੇ ਨਾਲੇ ਆਹ ਬੁੱਧ ਧਰਮ ਦਾ ਸਥਾਨ ਬਣਿਆ ਹੋਇਆ ਆ। ਅਤੇ ਜਿਹੜੀ ਤੁਸੀਂ ਪਹਿਲਾਂ ਇੱਕ ਬੁੱਧ ਧਰਮ ਦੀ ਮੂਰਤੀ ਦੇਖੀ ਹੈ, ਉਹ ਵੀ ਉੱਥੇ ਬਣੀ ਹੋਈ ਹੈ। ਉਹ ਸ਼ਹਿਰ ਤੋਂ ਕਾਫੀ ਉੱਚੀ ਬਣੀ ਹੋਈ ਹੈ। ਜਿਹੜੀ ਰਿਵਾਲਸਰ ਲੇਕ ਹੈ ਨਾ, ਉਹ ਲੇਕ ਦੇ ਕੰਢੇ ਬਣੀ ਹੋਈ ਹੈ। ਇਹ ਤਾਂ ਤੁਸੀਂ ਆਮ ਹੀ ਦੇਖੇ ਹੋਣੇ ਆ ਕਾਫੀ ਬੰਦਿਆਂ ਦੇ ਵਲੋਗਾਂ ਵਿੱਚ, ਜਿਹੜੇ ਆਹ ਗੋਲ ਗੋਲ ਜਿਹੇ ਘੁੰਮਦੇ ਆ, ਕਹਿੰਦੇ ਇਹਨਾਂ ਨੂੰ ਕਿਆ, ਇਹ ਹਲੇ ਮੈਨੂੰ ਵੀ ਨਹੀਂ ਪਤਾ ਹੈਗਾ। ਇਹ ਆ ਗਈ ਜੀ ਲੇਕ, ਅਤੇ ਸਾਹਮਣੇ ਉਹ ਦੇਖੋ ਉੱਪਰ ਬਣੀ ਹੋਈ ਹੈ ਮੂਰਤੀ। ਬੜਾ ਸੋਹਣਾ ਸ਼ਹਿਰ ਹੈ ਯਾਰ ਇਹ, ਅਤੇ ਇੱਕ ਵਾਰੀ ਜ਼ਰੂਰ ਜਾਣਾ ਚਾਹੀਦਾ ਆ ਅਤੇ ਜਾ ਕੇ ਦਰਸ਼ਨ ਕਰਨੇ ਚਾਹੀਦੇ ਆ। ਦੇਖੋ ਕਿੱਡੀ ਸੋਹਣੀ ਲੇਕ ਬਣੀ ਹੋਈ ਹੈ। ਬੁੱਧ ਧਰਮ 'ਚ ਇਹਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਆ। ਅਤੇ ਇਹ ਸੀਗਾ ਰਿਵਾਲਸਰ ਸ਼ਹਿਰ ਅਤੇ ਗੁਰਦੁਆਰਾ ਸਾਹਿਬ ਦੀ ਜਾਣਕਾਰੀ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।